ਜੀ ਬਾਈ ਜੀ, ਤੁਸੀਂ ਕੀਤੀ ਹੈ ਕਾਲ, ਦੱਸੋ ਮੈਨੂੰ ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ?
ਅਸੀਂ ਜੀ ਜਲੰਧਰ ਤੋਂ ਬੋਲਦੇ ਹੈਗੇ ਆ ਜੀ,
ਕੰਮ ਦੱਸੋ ਕੀ ਹੈ ਜੀ?
ਹਾਂਜੀ, ਸਾਨੂੰ ਨੰਬਰ ਮਿਲਿਆ ਸੀਗਾ ਤੇ ਉਹ ਕਹਿੰਦੇ ਸੀਗੇ ਵੀ।
ਕੋਈ ਗੱਲ ਹੀ ਨਹੀਂ, ਮੇਰਾ ਨੰਬਰ ਤਾਂ ਸਾਰੇ ਵਾਇਰਲ ਹੈ। ਤੁਸੀਂ ਮੈਨੂੰ ਦੱਸੋ ਕੀ ਜਾਣਕਾਰੀ, ਕੀ ਗਾਈਡੈਂਸ?
ਜਾਣਕਾਰੀ ਡਾਕਟਰ ਸਾਹਿਬ ਇਦਾਂ ਵੀ ਉਹ ਮਤਲਬ ਸਾਡੇ ਜੀਜਾ ਜੀ ਆ, ਉਹਨਾਂ ਦੇ ਨਾ ਕਿਡਨੀ ਦੀ ਪ੍ਰੋਬਲਮ ਆਈ ਜਿੱਦਾਂ ਸਕੈਨ ਕਰਾਈ ਤੇ।
ਕੀ ਪ੍ਰੋਬਲਮ ਆਈ?
ਹਾਂਜੀ, ਅਸੀਂ ਇਹ ਚਾਹੁੰਦੇ ਸੀ ਮਤਲਬ ਵੀ ਸਾਨੂੰ ਕੀ ਕਰਨਾ ਚਾਹੀਦਾ, ਮੈਂ
ਪ੍ਰੋਬਲਮ ਦੱਸੋ ਕੀ ਆਈ, ਮੈਂ ਹੁਣੇ ਸੋਲੂਸ਼ਨ ਦੱਸਦਾ।
ਹਾਂਜੀ।
ਪ੍ਰੋਬਲਮ ਕੀ ਆਈ ਹੈ?
ਪ੍ਰੋਬਲਮ ਕਿੱਦਾਂ? ਇਹ ਕੋਈ ਕਿਡਨੀ ਦੇ ਵਿੱਚ ਜਿੱਦਾਂ ਛਾਲੇ ਆ ਕਹਿੰਦੇ ਮਤਲਬ ਆਏ ਆ।
ਛਾਲੇ ਜੇ?
ਹਾਂ, ਜਿੱਦਾਂ ਛਾਲੇ ਜਿਹੇ ਨਹੀਂ ਬਣੇ ਹੁੰਦੇ ਜਿੱਦਾਂ।
ਫਿਕਰ ਨਾ ਕਰੋ, ਪਾਣੀ ਦੇ ਛਾਲੇ ਮੇਰੇ ਕੋਲੇ ਜੇ ਲੱਖ ਪੇਸ਼ੈਂਟ ਆਉਂਦਾ ਹੈ, ਤਾਂ ਉਹਦੇ ਵਿੱਚੋਂ 90,000 ਦੇ ਨੇ। ਉਹ ਦਵਾਈ ਵਾਲੀ ਮੈਟਰ ਹੈ, ਉਹਦਾ ਫਿਕਰ ਨਹੀਂ ਕਰਨਾ।
ਠੀਕ ਹੈ ਜੀ।
ਕਿਡਨੀ 'ਚ ਇਹਨੂੰ ਪਾਣੀ ਦੀਆਂ ਗੱਠਾਂ ਕਹਿੰਦੇ ਨੇ।
ਆ ਪਾਣੀ ਦੀਆਂ ਗੱਠਾਂ ਹੀ ਆ ਨਾ।
ਇਹਨੂੰ ਬਣਦੀਆਂ ਪਤਾ ਕਿਵੇਂ ਨੇ, ਸੁਣ ਲਓ।
ਹਾਂਜੀ।
ਕਿਡਨੀ ਇੱਕ ਬਾਥਰੂਮ 'ਚ ਡੁੱਬਿਆ ਹੋਇਆ ਉਹ ਆਰਗਨ ਹੈ ਜਿਹੜਾ ਜਦੋਂ ਬਾਥਰੂਮ ਤੇ ਬਲੱਡ ਨੂੰ ਸਾਫ਼ ਕਰਦਾ ਹੈ, ਉਹਦੇ 'ਚੋਂ 3 ਕਰੋੜ ਰਿਸੈਪਟਰ ਨੇ, ਜਾਲੀਆਂ। ਕਈ ਵਾਰੀ ਉਹਨਾਂ 'ਚੋਂ ਪੰਜ ਚਾਰ ਜਾਲੀਆਂ ਦੇ ਵਿੱਚ ਜਦੋਂ ਪਾਣੀ ਪਾਸ ਹੁੰਦਾ ਬਾਥਰੂਮ ਵਾਲਾ, ਤਾਂ ਉਹ ਮੂਹਰੋਂ ਬੰਦ ਹੋ ਕੇ ਉਹਦਾ ਛਾਲਾ ਬਣ ਜਾਂਦਾ ਹੈ। ਉਹਦੇ ਲਈ ਕੋਈ ਫਿਕਰ ਕਰਨ ਦੀ ਲੋੜ ਨਹੀਂ। ਤੁਸੀਂ ਨੈਫਰੋਲੋਜਿਸਟ ਤੋਂ ਦਵਾਈ ਮਿਲੂਗੀ ਤੁਹਾਨੂੰ, ਸਾਲ 2 ਸਾਲ ਉਹ ਗੋਲੀਆਂ ਖਾਣੀਆਂ ਪੈਂਦੀਆਂ ਹੁੰਦੀਆਂ ਨੇ।
ਇਹ ਕਿੱਥੋਂ ਦਵਾਈ ਮਿਲੂਗੀ ਇਹ ਜੀ?
ਤੁਹਾਡਾ ਜਲੰਧਰ ਦੇ ਵਿੱਚ ਲੋਕਲ ਹਸਪਤਾਲ OPD 'ਚ ਕੋਈ ਨੈਫਰੋਲੋਜਿਸਟ ਹੋਵੇ, ਨੋਟ ਕਰੋ, ਨੈਫਰੋਲੋਜਿਸਟ।
ਨੈਫਰੋਲੋਜਿਸਟ, ਠੀਕ ਹੈ ਜੀ।
ਛਾਲੇ ਜਿਹੜੀਆਂ ਗੁਰਦੇ ਦੇ ਵਿੱਚ ਗੱਠਾਂ ਹੁੰਦੀਆਂ ਨੇ, ਉਹਦੀ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ।
ਠੀਕ ਹੈ ਜੀ।
ਆਰਾਮ ਨਾਲ ਕਿਸੇ ਨੈਫਰੋਲੋਜਿਸਟ ਨੂੰ ਮਿਲੋ ਤੇ ਅਲਟਰਾਸਾਊਂਡ ਮੈਨੂੰ ਭੇਜ ਦਿਓ, ਮੈਂ ਚੈੱਕ ਵੀ ਕਰਵਾ ਲੈਣਾ ਨੈਫਰੋਲੋਜਿਸਟ ਦੇ ਡਾਕਟਰ ਤੋਂ।
ਠੀਕ ਹੈ ਜੀ। ਅਸੀਂ ਸਿਰਫ ਸਕੈਨ ਕਰਾਈ ਸੀਗੀ ਡਾਕਟਰ ਸਾਹਿਬ।
ਉਹੀ ਉਹਨੂੰ ਮੈਂ ਕਹਿਣਾ ਮੈਂ ਅਲਟਰਾਸਾਊਂਡ, ਉਹ ਸਕੈਨ ਭੇਜੋ ਮੈਨੂੰ। ਤੇ ਕੀ ਕੰਮ ਕਰਦੇ ਹੋ?
ਮੇਰਾ ਡਰਾਈਵਰੀ ਦਾ ਹੀ ਹੈ ਜੀ ਕੰਮ।
ਚਲੋ, Satish NGO worker follow ਕਰਿਆ ਕਰੋ, ਬਹੁਤ ਗੱਲਾਂ ਉਹ ਚ ਪਤਾ ਲੱਗਦੀਆਂ ਨੇ। ਮੈਨੂੰ WhatsApp ਤੇ ਭੇਜੋ ਸਕੈਨ, ਮੈਂ ਤੁਹਾਨੂੰ ID ਭੇਜਦਾ ਆਪਦੀ, ਤੁਹਾਨੂੰ ਗੱਲਾਂ ਆਪਣੇ ਆਪ ਪਤਾ ਲੱਗੀ ਜਾਣਗੀਆਂ।
ਓਕੇ ਓਕੇ ਜੀ, ਹੁਣੇ ਮੈਂ ਤੁਹਾਨੂੰ ਕਰਦਾ ਜੀ।